ਐੜਾ ਲੱਗਾ। ਆਪਾਂ ਜ਼ਿਆਦਾਤਰ ਖੰਡ ਪਾਠ ਕਹਿੰਦੇ, ਖੰਡ ਪਾਠ ਨਹੀਂ ਹੈ, ਅਖੰਡ ਪਾਠ। ਇੱਕ ਓੰਕਾਰ ਤੋਂ ਚੱਲਣਾ, ਅਠਾਰਾਂ ਦਸ ਵੀਹ ਤੱਕ ਜਾਣਾ, ਵਿੱਚ ਉਹਨੇ ਰੁਕਣਾ ਨਹੀਂ, ਵਿੱਚ ਉਹਨੇ ਖੰਡਨ ਨਹੀਂ ਹੋਣਾ। ਤੇ ਆਪਾਂ ਕਿਉਂ ਝਗੜਾ ਪਾ ਕੇ ਰੱਖ ਦਿੰਦੇ ਆ ਸੱਤ ਸੌ ਪੰਜ ਅੰਗ ਤੇ ਮੱਧ ਦੀ ਅਰਦਾਸ ਹੁੰਦੀ। ਇਹ ਸ਼ਬਦ ਮੱਧ ਵਾਸਤੇ ਨਹੀਂ ਵਰਤ ਵਰਤਿਆ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਜੇ ਮੱਧ ਨੂੰ ਤੁਸੀਂ ਅੱਧ ਕਹਿੰਦੇ ਹੋ ਤੇ ਇਹ ਦੱਸੋ ਫਿਰ ਚੌਦਾਂ ਸੌ ਤੀਹ ਦਾ ਅੱਧ ਤੇ ਸੱਤ ਸੌ ਪੰਦਰਾਂ ਹੋਣਾ ਚਾਹੀਦਾ ਸੀ, ਸੱਤ ਸੌ ਪੰਜ ਤੇ ਕਿਵੇਂ ਮੱਧ ਲੱਗ ਗਿਆ? ਫਿਰ ਇਹ ਸ਼ਬਦ ਹੀ ਪੜ੍ਹ ਲਓ, ਗੁਰੂ ਤੇ ਪੁੱਛ ਲਓ। ਆਦ ਪੂਰਨ ਮੱਧ ਪੂਰਨ, ਫਿਰ ਤੇ ਮੱਧ ਦੀ ਵੀ ਗੱਲ ਕਰਤੀ, ਆਦ ਦੀ ਵੀ ਗੱਲ ਕੀਤੀ। ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਇੱਥੇ ਪਰਮੇਸ਼ਰ ਦੇ ਸੰਪੂਰਨ ਦੀ ਗੱਲ ਕੀਤੀ ਕਿ ਉਹ ਸਦਾ ਹੀ ਪਰਿਪੂਰਨ ਹੈ। ਆਦ ਵਿੱਚ ਵੀ ਮੱਧ ਵਿੱਚ ਵੀ ਸ੍ਰਿਸ਼ਟੀ ਦੇ ਅੰਤ ਤੱਕ ਉਹ ਸੰਪੂਰਨ ਰਹੇਗਾ। ਉਸ ਪਰਮਾਤਮਾ ਦੀ ਗੱਲ ਕੀਤੀ ਗਈ ਹੈ। ਜਦੋਂ ਅਖੰਡ ਪਾਠ ਹੈ ਤੇ ਉਹਦੇ ਚ ਫਿਰ ਤੁਸੀਂ ਅੱਜ ਅੱਧ ਦੀ ਅਰਦਾਸ ਲੱਭਦੇ ਹੋ ਤੇ ਪਹਿਲੇ ਭਾਗ ਦੀ ਅਰਦਾਸ ਕਰਨੀ ਚਾਹੀਦੀ, ਫਿਰ ਚੌਥੇ ਹਿੱਸੇ ਦੀ ਵੀ, ਤੀਜੇ ਹਿੱਸੇ ਦੀ, ਜਿੰਨੀ ਮਰਜ਼ੀ ਕਰ ਲਓ। ਇਹ ਉਦੋਂ ਦਾ ਵਿਸ਼ਾ ਲੱਗਦਾ ਮੈਨੂੰ ਜਦੋਂ ਸਿੱਖ ਜੰਗਲਾਂ 'ਚ ਰਹਿੰਦੇ ਸੀ, ਮਿਸਲਾਂ ਦਾ ਸਮਾਂ ਸੀ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਹੰਤਾਂ ਦੇ ਸਪੁਰਦ ਸਨ, ਤੇ ਉਸ ਸਮੇਂ ਨਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਉਣਾ ਸਿੰਘਾਂ ਨੇ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ, ਤੇ ਕਹਿਣਾ ਚੰਗੇ ਚੜ੍ਹਦੀ ਕਲਾ ਵਾਲੇ ਸਿੰਘ ਜਿਹੜੇ ਨਾ ਉਹ ਇਵੇਂ ਕਰੋ, ਵਾਰੀ ਵਾਰੀ ਬੈਠ ਕੇ ਗੁਰਬਾਣੀ ਪੜ੍ਹੋ ਤੇ ਸਾਰੀ ਗੁਰਬਾਣੀ ਸਰਵਣ ਕਰ ਲਈਏ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ। ਅੱਜ ਕਹਿ ਦਿੰਦੇ ਅਖੰਡ ਪਾਠ ਕਰਾਇਆ, ਦੁੱਖ ਨਹੀਂ ਉਤਰੇ। ਦੁੱਖ ਕਿਵੇਂ ਉਤਰਨਗੇ ਸਾਡੇ? ਦੁੱਖ ਕਿਹਦੇ ਉਤਰਨੇ ਸੀ? ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਨਾ ਗੁਰਬਾਣੀ ਸੁਣੀ, ਨਾ ਗੁਰਬਾਣੀ ਪੜ੍ਹੀ, ਨਾ ਗੁਰਬਾਣੀ ਨੂੰ ਵਿਚਾਰਿਆ, ਦੁੱਖ ਰੋਗ ਸਾਡੇ ਕਿਵੇਂ ਉਤਰਨੇ ਸੀ? ਉਤਰਨਗੇ ਉਸ ਗ੍ਰੰਥੀ ਦੀ ਜਿਹਨੇ ਸ਼ਰਧਾ ਨਾਲ ਗੁਰਬਾਣੀ ਪੜ੍ਹੀ ਹੋਈ। ਉਸ ਸਮੇਂ ਸਿੱਖਾਂ ਨੇ ਜਲਦੀ ਜਲਦੀ ਗੁਰਬਾਣੀ ਪੜ੍ਹਨੀ, ਜੰਗਾਂ ਯੁੱਧਾਂ ਦਾ ਵੇਲਾ ਸੀ। ਇੱਕ ਸਿੰਘ ਜਿਹੜਾ ਨਾ ਬਿਲਕੁਲ ਪ੍ਰੋਪਰ ਸੁਣਾ ਕੇ ਬਾਣੀ ਪੜ੍ਹਦਾ ਸੀ, ਔਸਤ ਕੱਢੀ ਗਈ ਕਿ ਉਹ ਦੋ ਘੰਟੇ ਚ ਸੱਠ ਅੰਗ ਗੁਰਬਾਣੀ ਵਧੀਆ ਪੜ੍ਹ ਲੈਂਦਾ ਸੀ, ਇੱਕ ਇੱਕ ਸ਼ਬਦ ਸਮਝ ਆਵੇ। ਅੱਜ ਤੇ ਇਸ ਤਰ੍ਹਾਂ ਹੁੰਦਾ, ਘਰ ਵਾਲਿਆਂ ਨੂੰ ਪੁੱਛਿਆ ਕਿੰਨੇ ਵਜੇ ਭੋਗ ਪਾਉਣਾ, ਫਲਾਣਾ ਸਿੰਘ ਨੂੰ ਬੁਲਾ ਲਓ, ਉਹ ਇੱਕ ਸੌ ਵੀਹ ਅੰਗ ਕਰ ਲਏਗਾ ਦੋ ਘੰਟੇ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ, ਇੱਕ ਸੌ ਵੀਹ ਅੰਗ ਕਰੇਗਾ, ਉਹਨੂੰ ਖੁਦ ਨੂੰ ਵੀ ਸਮਝ ਨਹੀਂ ਆਉਣੀ ਕਿ ਮੈਂ ਬੋਲ ਕੀ ਰਿਹਾ। ਕਿਤੇ ਗੁਰੂ ਅਰਜਨ ਦੇਵ ਸਾਹਿਬ ਨੂੰ ਪੁੱਛਿਆ ਕਰੋ, ਮਹਾਰਾਜ ਕਿਵੇਂ ਗੁਰਬਾਣੀ ਪੜ੍ਹਨੀ ਚਾਹੀਦੀ? ਪਤਾ ਫਿਰ ਕੀ ਕਹਿਣਗੇ? ਕੋਈ ਸੁਣਨ ਵਾਲਾ ਵੀ ਸੁਣਾਈਏ ਇੱਕ ਨੂੰ। ਪੰਚਮ ਪਾਤਸ਼ਾਹ ਕੀ ਕਹਿੰਦੇ? ਕਹਿੰਦੇ ਅੰਤਰ ਗੁਰ ਆਰਾਧਨਾ। ਕਹਿੰਦੇ ਕਿਤੇ ਅੰਤਰ ਆਤਮਾ ਨਾਲ ਗੁਰੂ ਦੀ ਆਰਾਧਨਾ ਕਰਿਆ ਕਰ, ਬਹਿ ਕੇ ਚੌਂਕੜਾ ਲਾ।
ਅੰਤਰ ਗੁਰ ਅਰਾਧਨਾ, ਜਿਹਵਾ ਜਪ ਗੁਰ ਨਾਉ। ਤੇ ਅਖੰਡ ਪਾਠ ਦੀ ਸੇਵਾ 'ਚ ਮੇਰੇ ਵਰਗਾ ਬੈਠਾ।